ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਵੀ ਵੇਖਦੇ ਹਾਂ ਵੀ ਜਦੋਂ ਵੀ ਕੋਈ ਪੁਰਾਤਨ ਜਿਹੜੀ ਇਮਾਰਤ ਹੁੰਦੀ ਆ, ਜੋ ਸਾਡੇ ਇਤਿਹਾਸ ਨਾਲ ਜੁੜੀ ਹੁੰਦੀ ਆ, ਸਾਨੂੰ ਧਰਨੇ ਲਾ ਕੇ ਜਾਂ ਸੰਘਰਸ਼ ਕਰਕੇ ਹੀ ਰੋਕਣੇ ਪੈਂਦੇ ਆ। ਇਹ ਸਾਡੇ ਹਾਲਾਤ ਪਤਾ ਨਹੀਂ ਸਾਡੇ ਕਿੱਧਰ ਨੂੰ ਜਾ ਰਹੇ ਆ। ਮੈਂ ਇੱਕ ਵਾਰ ਤਾਮਿਲਨਾਡੂ ਗਿਆ। ਤਾਮਿਲਨਾਡੂ 'ਚ ਇੱਕ ਬਹੁਤ ਪੁਰਾਣਾ ਮੰਦਿਰ ਸੀ, ਤੇ ਜਦੋਂ ਉਹ ਦੇਖਣ ਤੋਂ ਪਤਾ ਲੱਗਿਆ ਵੀ ਉਹਨਾਂ ਨੇ, ਸਰਕਾਰ ਨੇ ਤੇ ਉਹਨਾਂ ਦੇ ਕਮਿਊਨਿਟੀ ਨੇ ਉਹਨਾਂ ਨੂੰ ਢਾਇਆ ਨਹੀਂ ਗਾ। ਉਹ ਜੋ ਮਤਲਬ ਉਹ ਢਹਿ ਰਿਹਾ ਸੀਗਾ, ਇੰਨਾ ਪੁਰਾਣਾ ਸੀ। ਉਹਨਾਂ ਨੇ ਕੀਤਾ ਕਿ ਵੀ ਇੰਨਾ ਪੁਰਾਣਾ ਮੰਦਿਰ ਆ ਵੀ ਉਹਨੂੰ ਬਚਾਇਆ ਕਿਵੇਂ ਜਾਵੇ। ਉਹਨਾਂ ਨੇ ਵਿਚਾਲੇ ਉਹਦੇ ਰੇਤਾ ਭਰਿਆ, ਬਾਹਰੋਂ ਉਹਨੂੰ ਸਟਰਕਚਰ ਨੂੰ ਐਂ ਸਪੋਰਟ ਦੇ ਕੇ ਖੜ੍ਹਾ ਕਰਤਾ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਵੀ ਸਾਡਾ ਧਰਮ ਕਿੰਨਾ ਪੁਰਾਣਾ ਤੇ ਕਦੋਂ ਦਾ। ਤੇ ਸਾਡੇ ਇੱਥੇ ਕੀ ਹੋ ਰਿਹਾ? ਸਾਡਾ ਧਰਮ 400-500 ਸਾਲ ਪੁਰਾਣਾ ਜੇ ਸਾਡਾ ਇਤਿਹਾਸ ਮੰਨੇ ਜਾਈਏ ਤਾਂ। ਬੋਲੀ ਸਾਡੀ ਟੁੱਟ ਗਈ ਔਰ ਸਾਨੂੰ ਪੜ੍ਹਾਇਆ ਵੀ ਕੀ ਜਾ ਰਿਹਾ। ਬਹੁਤ ਵੱਡੇ ਵੱਡੇ ਸਕੂਲ ਹੈ, ਜਰਨੈਲ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅਸੀਂ ਸੰਤ ਮੰਨਦੇ ਹਾਂ, ਸਾਡੇ ਯੋਧੇ ਨੇ, ਸਾਡੇ ਜਰਨੈਲ ਨੇ, ਪਰ ਉੱਥੇ ਪੜ੍ਹਾਇਆ ਕੀ ਜਾਂਦਾ ਕਿਤਾਬਾਂ ਦੇ ਵਿੱਚ? ਅੱਤਵਾਦੀ। ਅਸੀਂ ਫਿਰ ਜਵਾਕਾਂ ਦੇ ਸਕੂਲਾਂ 'ਚ ਜਾ ਕੇ ਕਿਤਾਬਾਂ ਵੇਖੀਆਂ ਹੀ ਨਹੀਂ ਕਿਤੇ, ਲਾਇਬ੍ਰੇਰੀਆਂ ਵੇਖੀਆਂ ਹੀ ਨਹੀਂ। ਉਹਨਾਂ ਲਾਇਬ੍ਰੇਰੀਆਂ ਕਿਤਾਬਾਂ ਕੀ ਆ? ਤੁਸੀਂ ਕਿਤਾਬ ਚੱਕ ਲਿਓ 84 ਦੇ, ਉੱਥੇ ਉਹਨਾਂ ਨੂੰ ਅੱਤਵਾਦੀ ਦੱਸਿਆ ਗਿਆ। ਮੇਰਾ ਬੱਚਾ, ਮੈਂ ਕਹੂੰਗਾ ਬਾਣੀ ਨਾਲ ਜੁੜ, ਸਾਡੇ ਯੋਧਿਆਂ ਦੀਆਂ ਕਹਾਣੀਆਂ ਸੁਣਾਊਂ, ਪਰ ਜਦੋਂ ਸਕੂਲ 'ਚ ਜਾਊਗਾ, ਉਹ ਲਾਇਬ੍ਰੇਰੀ 'ਚ ਪੜ੍ਹੂਗਾ, ਫਿਰ ਮੈਨੂੰ ਆ ਕੇ ਸਵਾਲ ਕਰੂਗਾ ਵੀ ਤੁਸੀਂ ਤਾਂ ਸੰਤ ਕਹਿੰਦੇ ਸੀ, ਕਿਤਾਬਾਂ 'ਚ ਤਾਂ ਉਹਨਾਂ ਨੂੰ ਅੱਤਵਾਦੀ ਕਹਿੰਦੇ ਆ। ਮੈਂ ਉਹਨੂੰ ਸਮਝਾਊਂ, ਪਰ ਇੱਕ ਉਹਦੇ ਦਿਮਾਗ ਦੇ ਵਿੱਚ ਕਿੰਤੂ ਪੈਦਾ ਹੋ ਜੂ। ਉਹ ਜਦੋਂ ਕਿੰਤੂ ਪੈਦਾ ਚੱਲ ਕੇ ਅੱਗੇ ਜਾਊ, ਬੋਲੀ ਨੂੰ ਵੀ ਟੁੱਟ ਗਿਆ, ਕਿਉਂਕਿ ਬੋਲੀ 'ਚ ਹੁਣ ਜੇ ਮੈਂ ਆਪਦੀ ਮਾਤਾ ਨੂੰ ਜਾ ਕੇ ਕਹਾਂ ਮਾਤਾ ਟੈਨਸ਼ਨ ਨੂੰ ਕੀ ਆਂਹਦੇ ਆ, ਉਹ 2 ਮਿੰਟ ਸੋਚੂਗੀ। ਸ਼ਬਦ ਉੱਡ ਗਏ ਨਾ, ਹੌਲੀ ਹੌਲੀ ਸ਼ਬਦ ਉੱਡਦੇ ਉੱਡਦੇ ਤੁਹਾਡੀ ਬੋਲੀ ਵਿਸਰਦੀ ਜਾਊ। ਫਿਰ ਜਦੋਂ ਉਹਨੂੰ ਮੈਂ ਕਿਤੇ ਇਤਿਹਾਸਕ ਗੁਰਦੁਆਰੇ 'ਚ ਲੈ ਕੇ ਜਾਊਂਗਾ, ਉਹ ਕਹੂ ਪਾਪਾ ਵੀ ਤੁਸੀਂ ਕਹਿੰਦੇ ਵੀ ਸਾਡਾ ਇਤਿਹਾਸ 400-500 ਸਾਲ ਪੁਰਾਣਾ, ਐਡੇ ਜੰਗੇ ਯੁੱਧ ਹੋਏ ਆ, ਪਰ ਬਹੁਤ ਮੰਦਿਰ ਆ ਜਿਹੜੇ ਹਜ਼ਾਰਾਂ ਸਾਲ ਪੁਰਾਣੇ ਆ, ਉਹਨਾਂ ਦੇ ਇਮਾਰਤਾਂ ਤਾਂ ਹੈਗੀਆਂ ਨੇ, ਪਰ ਸਾਡੇ ਕਿੱਥੇ ਆ ਇਮਾਰਤਾਂ, ਸਾਡਾ ਨਿਸ਼ਾਨ ਕਿੱਥੇ ਆ? ਉੱਥੇ ਸਾਡੇ ਕੋਲ ਸਵਾਲ ਨਹੀਂ ਹੋਣਾ। ਇਹ 100 ਸਾਲ ਬਾਅਦ ਹੋ ਜਾਏ, 50 ਸਾਲ ਬਾਅਦ, ਇਹ 200 ਸਾਲ ਬਾਅਦ ਹੋ ਜਾਏ। ਔਰ ਇਹਦੇ ਮੂਹਰੇ ਕੌਣ ਤਾਕਤਾਂ, ਕਿਹੜੀਆਂ ਚੀਜ਼ਾਂ ਵੀ ਜਿਹੜੀਆਂ ਬਾਰ-ਬਾਰ ਇਤਿਹਾਸਕ ਥਾਵਾਂ ਨੂੰ ਬਚਾਉਣ ਦੀ ਥਾਂ ਤੇ ਉਹਨੂੰ ਮਾਰਬਲ ਹੀ ਚੜਾਈ ਜਾਂਦੇ ਅਸੀਂ।
ਜਦੋਂ ਮਾਰਬਲ ਚੜ੍ਹਾਉਣਾ ਹੀ ਆ, ਚਲੋ ਜਿੱਥੇ ਲੋੜ ਆ ਉੱਥੇ ਚੜ੍ਹਾਓ ਵੀ, ਪਰ ਜੇ ਚੜ੍ਹਾਉਣਾ ਹੀ ਆ, ਸਾਡੇ ਬਹੁਤ ਯੋਧੇ ਹੋਏ ਨੇ ਜਿਨ੍ਹਾਂ ਦੇ ਘਰਾਂ ਦੇ ਘਰ ਛੱਤਾਂ ਡਿੱਗੀਆਂ ਪਈਆਂ, ਉੱਥੇ ਚੜ੍ਹਾ ਲਓ, ਉਹਨਾਂ ਦੀ ਬਾਂਹ ਫੜ ਲਈਏ, ਉੱਥੇ ਵੀ ਸੇਵਾ ਲਾ ਲਓ, ਪਰ ਉੱਥੇ ਨਹੀਂ ਜਾਣਾ ਅਸੀਂ। ਸੋ ਇਹ ਜਿਹੜੀਆਂ ਇਹ ਬਾਰ-ਬਾਰ ਇਹੀ ਹੁੰਦਾ ਆ, ਸਾਡਾ ਇਤਿਹਾਸ ਨੂੰ ਤੋੜਦੇ ਆਏ ਆ ਤੇ ਇਸ ਦਾ ਇਤਿਹਾਸ ਸਾਡਾ ਟੁੱਟਦਾ ਗਿਆ। ਇਹਦੇ ਵਾਸਤੇ ਸਾਨੂੰ ਹੀ ਆਪਣੀ ਆਉਣ ਵਾਲੀ ਪੀੜ੍ਹੀ ਵਾਸਤੇ ਇਕੱਠੇ ਹੋਣਾ ਪੈਣਾ, ਸੰਘਰਸ਼ੀ ਤੌਰ 'ਤੇ ਆਪਾਂ ਨੂੰ ਇਹ ਆਵਾਜ਼ ਬੁਲੰਦ ਕਰਨੀ ਪੈਣੀ ਆ ਤੇ ਆਪਦੇ ਜਵਾਕਾਂ ਨੂੰ ਕੀ ਪ੍ਰਬੰਧਕ ਕਮੇਟੀਆਂ ਤੋਂ ਉਹਨਾਂ ਨੂੰ ਵੀ ਬੇਨਤੀ ਇਹੀ ਕਰਨੀ ਪੈਣੀ ਆ ਵੀ ਇਹ ਨਾ ਆਪਾਂ ਕੰਡੇ ਬੀਜ ਲਈਏ ਵੀ ਆਉਣ ਵਾਲੇ ਟਾਈਮ ਸਾਨੂੰ ਇਹ ਦੱਸਣਾ ਪਵੇ। ਮੈਂ ਇੱਕ ਲਾਈਨ ਛੋਟੀ ਜਿਹੀ ਗੱਲ ਦੱਸ ਕੇ ਸਮਾਂ ਮੈਂ ਉਹਦਾ ਖਤਮ ਕਰੂੰਗਾ। ਇਹ ਹੋਣਾ ਕੀ ਆ, ਜਦੋਂ ਮੈਂ ਛੋਟਾ ਜਿਹਾ ਸੀਗਾ ਮੈਨੂੰ ਇਹ ਪਤਾ ਸੀ ਬਾਬਾ ਦੀਪ ਸਿੰਘ ਨੇ ਸੀਸ ਦਿੱਤਾ, ਬਸ ਗੱਲ ਖਤਮ, ਸੀਸ ਦਿੱਤਾ ਤਾਂ ਦਿੱਤਾ ਹੀ। ਪਰ ਹੁਣ ਹੌਲੀ ਹੌਲੀ ਟਾਈਮ ਪੈ ਗਏ, ਇਹੋ ਜਿਹੇ ਪ੍ਰਚਾਰ ਹੋਣ ਲੱਗ ਗਏ, ਕੋਈ ਕਹਿੰਦਾ ਨਹੀਂ ਜੀ ਸੀਸ ਨਹੀਂ, ਸਾਹ ਨੜੀ ਕੱਟੀ ਸੀ। ਆ ਗਿਆ ਨਾ ਕਿੰਤੂ, ਮਤਲਬ ਸ਼ੱਕ ਪੈਦਾ ਹੋਣ ਲੱਗ ਗਈ ਨਾ। ਉਹ ਇਹ ਤਰੀਕੇ ਨਾਲ ਜਿਹੜਾ ਪ੍ਰਚਾਰ ਆ, ਜਿਹੜਾ ਸਿਸਟਮ ਹੈ ਚੱਲੀ ਜਾਂਦਾ, ਉਹ ਆਪਣੀਆਂ ਹੌਲੀ ਹੌਲੀ ਜੜ੍ਹਾਂ ਖਤਮ ਕਰੀ ਜਾਂਦਾ। ਸੋ ਅਸੀਂ ਇੱਥੇ ਇਕੱਠੇ ਹੋਏ ਹਾਂ, ਬਹੁਤਾ ਸਮਾਂ ਨਾ ਲੈ ਕੇ ਅਸੀਂ ਇਹੀ ਬੇਨਤੀ ਕਰਦੇ ਹਾਂ, ਅਸੀਂ ਮਿਸਲ ਸਤਲੁਜ ਬੰਨਿਓ ਆਪਦੀ ਸਿੱਖ ਹੋਣ ਦੇ ਨਾਤੇ ਪਹਿਲਾਂ ਸਾਡਾ ਫਰਜ਼ ਆ, ਅਸੀਂ ਨਾਲ ਹੈ, ਜੋ ਵੀ ਸੰਗਤ ਫੈਸਲਾ ਕਰੂਗੀ, ਪਰ ਅਸੀਂ ਆਪਦੀਆਂ ਪੁਰਾਤਨ ਚੀਜ਼ਾਂ ਨੂੰ ਬਚਾਈਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।